ਵੀਰੋ, ਨਸ਼ੇ ਨੂੰ ਲੈ ਕੇ ਪੰਜਾਬ ਦੇ ਹਾਲਾਤ ਬੇਹੱਦ ਚਿੰਤਾਜਨਕ ਨੇ। ਇਸ ਕਾਲੀ ਹਨੇਰੀ ਨੇ ਪਤਾ ਨਹੀਂ ਪੰਜਾਬੀਆਂ ਦੇ ਕਿੰਨੇ ਘਰ ਬਰਬਾਦ ਕਰ ਦਿੱਤੇ। ਤੇ ਅੱਜ ਹਾਲਾਤ ਇਹ ਨੇ ਕਿ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਪਿਛਲੇ ਦਿਨੀ ਇੱਕ ਵੱਡੀ ਟਿੱਪਣੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੇ ਕੀਤੀ ਕਿ ਇਸ ਤਰੀਕੇ ਲੱਗ ਰਿਹਾ ਹੈ ਕਿ ਸਰਕਾਰ ਸੂਬੇ ਦੇ ਵਿੱਚ ਆਪ ਨਸ਼ਾ ਵਿਕਾ ਰਹੀ। ਅੱਜ ਤੱਕ ਦੇਸ਼ ਅੰਦਰ ਕਿਸੇ ਹਾਈ ਕੋਰਟ ਨੇ ਕਿਸੇ ਸਰਕਾਰ ਦੇ ਉੱਤੇ ਇੰਨੀ ਤਲਖ ਟਿੱਪਣੀ ਨਹੀਂ ਕੀਤੀ। ਇਹ ਕਲੰਕ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੇ ਲੱਗਿਆ। ਗਵਰਨਰ ਸਾਹਿਬ ਸਰਹੱਦੀ ਜ਼ਿਲ੍ਹਿਆਂ ਦੇ ਦੌਰਿਆਂ ਦੌਰਾਨ ਬੜੀ ਵਾਰੀ ਕਹਿ ਚੁੱਕੇ ਨੇ ਕਿ ਨਸ਼ਾ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ। ਪਰ ਕੀ ਅੱਜ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ੇ ਨੂੰ ਖਤਮ ਕਰਨ ਲਈ ਸੁਹਿਰਦ ਹੈ? ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ, ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੀ ਸਮੱਸਿਆ ਦੇ ਉੱਤੇ ਰਾਜਨੀਤੀ ਕੀਤੀ। ਰਾਹੁਲ ਗਾਂਧੀ ਨੇ ਤਾਂ 70% ਪੰਜਾਬੀਆਂ ਨੂੰ ਨਸ਼ੇੜੀ ਕਹਿਤਾ। ਅਰਵਿੰਦ ਕੇਜਰੀਵਾਲ ਸਾਹਿਬ ਬੜੇ ਵੱਡੇ ਵਾਅਦੇ ਲੈ ਕੇ ਆਏ। ਪਹਿਲਾਂ ਕੈਪਟਨ ਸਾਹਿਬ ਕਹਿੰਦੇ ਸੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿ ਜੀ 4 ਹਫ਼ਤਿਆਂ 'ਚ ਖਤਮ ਕਰ ਦਾਂਗੇ। ਅਰਵਿੰਦ ਕੇਜਰੀਵਾਲ ਕਹਿੰਦੇ 4 ਮਹੀਨਿਆਂ 'ਚ ਖਤਮ ਕਰ ਦਾਂਗੇ। ਪਰ ਅੱਜ 2025 ਦੇ ਵਿੱਚ ਆ ਕੇ ਵੀ ਨਸ਼ਾ ਪੰਜਾਬ ਦੇ ਵਿੱਚ ਕਾਲੇ ਨਾਗ ਵਾਂਗੂ ਪੰਜਾਬ ਦੇ ਨੌਜਵਾਨਾਂ ਨੂੰ ਨਿਗਲਦਾ ਜਾ ਰਿਹਾ ਹੈ। ਕੀ ਕੀਤਾ ਇਹ ਦੋ ਸਰਕਾਰਾਂ ਨੇ? ਸਿਰਫ ਬਿਆਨਬਾਜ਼ੀ, ਸਿਰਫ ਵਿਰੋਧੀਆਂ ਨੂੰ ਭੰਡਣਾ। ਮੈਂ ਪਿਛਲੇ ਦਿਨੀ ਇਹਨਾਂ ਦੇ ਬੁਲਾਰਿਆਂ ਨੂੰ ਸੁਣ ਰਿਹਾ ਸੀ ਕਿ ਜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਆਇਆ। ਭਾਈ, 3 ਸਾਲ ਹੋ ਗਏ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਤੇ ਆਮ ਆਦਮੀ ਪਾਰਟੀ ਨੂੰ, ਕੀ ਕਾਰਵਾਈ ਕੀਤੀ ਤੁਸੀਂ? ਜਿਹੜੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਮੈਂ 4 ਮਹੀਨਿਆਂ ਦੇ ਵਿੱਚ ਖਤਮ ਕਰ ਦੂੰ, ਜਦੋਂ ਸਰਪੰਚਾਂ ਨੂੰ ਸਹੁੰ ਚੁਕਾਉਣ ਪੰਜਾਬ ਪਹੁੰਚੇ, ਹੱਥ ਹੀ ਖੜੇ ਕਰ ਗਏ। ਕਹਿੰਦੇ ਜੀ ਨਸ਼ਾ ਤਾਂ ਬਹੁਤ ਵੱਡੀ ਸਮੱਸਿਆ, ਪੰਜਾਬੀ ਸਾਥ ਦੇਣ, ਇਹ ਤਾਂ ਫੇਰ ਖਤਮ ਹੋ ਸਕਦਾ। ਫਿਰ ਝੂਠੇ ਵਾਅਦੇ ਕਿਉਂ ਕਰਦੇ ਹੋ ਪੰਜਾਬ ਨੂੰ? ਤੇ ਜਿਹੜਾ ਹਾਈ ਕੋਰਟ ਨੇ ਤੁਹਾਡੇ ਉੱਤੇ ਕਲੰਕ ਲਾਇਆ ਕਿ ਸਰਕਾਰ ਦੀ ਮਿਲੀ ਭੁਗਤ ਨਾਲ ਵਿਕ ਰਿਹਾ, ਉਹਦੇ ਬਾਰੇ ਤੁਹਾਡੇ ਕੋਲ ਕੋਈ ਜਵਾਬ ਨਹੀਂ, ਸਿਰਫ ਵਿਰੋਧੀਆਂ ਦੇ ਖਿਲਾਫ ਬਿਆਨਬਾਜ਼ੀ। ਤੇ ਅੱਜ ਨਸ਼ੇ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ ਜੀ। ਹਾਲਾਂਕਿ ਨਸ਼ਾ ਉਹ ਮੁੱਦਾ ਹੈ ਜਿਹੜਾ ਕਿ ਸਰਕਾਰ ਬਣਾਈ, ਜਿਹੜੇ ਮੁੱਦੇ ਤੇ ਤੁਸੀਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪਾਸੇ ਕਰਤਾ। ਹੁਣ ਕਹਿੰਦੇ ਜੀ 5 ਕੈਬਨਿਟ ਮੰਤਰੀ ਉਹਦੇ ਤੇ ਕਾਰਵਾਈ ਕਰਨਗੇ। ਭਾਈ, ਕਾਰਵਾਈ ਕਰਨੀ ਹੈ ਪੁਲਿਸ ਨੇ, ਉਹ ਹੈ ਹੋਮ ਡਿਪਾਰਟਮੈਂਟ, ਉਹ ਹੈ ਮੁੱਖ ਮੰਤਰੀ ਦਾ ਡਿਪਾਰਟਮੈਂਟ, ਤੇ ਮੁੱਖ ਮੰਤਰੀ ਉਹ ਸਬ ਕਮੇਟੀ ਚ ਹੈ ਹੀ ਨਹੀਂ, ਮੁੱਖ ਮੰਤਰੀ ਉਹ ਤੋਂ ਬਾਹਰ। ਸੋ ਅੱਜ ਵੀ ਆਮ ਆਦਮੀ ਪਾਰਟੀ ਨਸ਼ੇ ਦੇ ਮੁੱਦੇ ਤੇ ਸਿਰਫ ਤੇ ਸਿਰਫ ਸਿਆਸਤ ਕਰ ਰਹੀ ਹੈ। ਅੱਜ ਜਿਹਨਾਂ ਨੂੰ ਵੱਡੇ ਸਮਗਲਰ ਕਹਿ ਕੇ ਜਿਹੜੇ ਘਰ ਢਾਹ ਰਹੇ ਹੋ, ਹਾਲਾਂਕਿ ਚੰਗੀ ਗੱਲ ਹੈ ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਕੀ ਇਹ ਕਾਰਵਾਈ ਸਿਲੈਕਟਿਵ ਹੋ ਰਹੀ ਹੈ? ਕਿਉਂਕਿ ਮਹੱਲਿਆਂ ਦੇ ਵਿੱਚ ਜਾ ਕੇ ਉਹ ਪੁਰਾਣੇ ਜਿਹੇ ਇੱਟਾਂ ਵਾਲੇ ਘਰ ਢਾਹ ਕੇ, ਉਹ ਤਾਂ ਕੋਈ ਬਾਹਲੇ ਵੱਡੇ ਡਰੱਗ ਸਮਗਲਰ ਲੱਗ ਨਹੀਂ ਰਹੇ, ਉਹ ਤਾਂ ਕੋਈ ਬੰਗਲੇ ਹੈ ਨਹੀਂ। ਜਿੱਦਾਂ ਕੱਲ ਪਰਸੋਂ ਬੁਲਾਰਾ ਬੈਠਾ ਕਹਿ ਰਿਹਾ ਸੀ ਜੀ ਜਿਹੜੇ ਇੰਪਾਇਰ ਨੇ ਡਰੱਗ ਦੇ ਉੱਤੇ ਖੜੇ ਕੀਤੇ ਉਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਭਾਈ, ਉਹ ਤਾਂ ਮਹੱਲਿਆਂ 'ਚ ਇੱਕ ਇੱਕ ਕਮਰੇ ਦਾ ਘਰ ਹੈ, ਉਹ ਤਾਂ ਵੱਧੋ ਵੱਧ ਜਿਹੜੇ ਅਗਲੇ ਮੋਹਰੇ ਨੇ, ਜਿਹੜੇ ਡਰੱਗਾਂ ਦੇ ਤਸਕਰ ਨੇ, ਜਿਹੜੇ ਵੱਡੇ ਡਰੱਗ ਪੈਡਲਰ ਨੇ, ਇਹ ਤਾਂ ਉਹਨਾਂ ਦੇ ਮੋਹਰਿਆਂ ਦੇ ਘਰ ਦੇ ਉੱਤੇ ਜਾ ਕੇ ਬੁਲਡੋਜ਼ਰ ਚੱਲ ਰਿਹਾ ਹੈ। ਸਵਾਦ ਤਾਂ ਤਾਂ ਹੈ ਜੇ ਸ਼੍ਰੋਮਣੀ ਅਕਾਲੀ ਦਲ ਵਾਂਗੂ ਵੱਡਾ ਡਰੱਗ ਰੈਕੇਟ ਫੜ ਕੇ ਦਿਖਾਓ। 6000 ਕਰੋੜ ਦਾ ਡਰੱਗ ਰੈਕੇਟ ਜੇ ਕਿਸੇ ਸਰਕਾਰ ਨੇ ਫੜਿਆ ਸੀ ਪੰਜਾਬ 'ਚ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਫੜਿਆ ਸੀ। ਔਰ ਬਾਅਦ ਦੇ ਵਿੱਚ ਉਹ ਸਾਰੇ ਜਿੰਨੇ ਨਸ਼ਾ ਤਸਕਰ ਸ਼੍ਰੋਮਣੀ ਅਕਾਲੀ ਦਲ ਨੇ ਫੜੇ, ਉਹਨਾਂ ਨੂੰ ਕੋਰਟ ਦੇ ਵਿੱਚ ਵੀ ਸਜ਼ਾ ਹੋਈ, ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇ। ਤੁਹਾਡੇ ਵਾਂਗੂ ਕੱਲਾ ਕੈਮਰੇ ਲਿਜਾ ਕੇ ਦੋ ਦੋ ਕਮਰਿਆਂ ਦੇ ਘਰ ਨਹੀਂ ਢਾਏ, ਅਸਲ ਦੇ ਵਿੱਚ ਕਾਰਵਾਈ ਕੀਤੀ। ਸੋ ਅੱਜ ਵੀ ਮੇਰੀ ਸਰਕਾਰ ਨੂੰ ਬੇਨਤੀ ਹੈ, ਇਹਨਾਂ ਦੇ ਬੁਲਾਰਿਆਂ ਨੂੰ ਚੇਤਾਵਨੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਿਆਨਬਾਜ਼ੀ ਕਰਨ ਵਾਲੇ, ਤੁਸੀਂ ਕਾਰਵਾਈ ਕੀ ਕੀਤੀ ਕਿਸੇ ਲੀਡਰ ਦੇ ਖਿਲਾਫ? ਦਿਖਾਓ ਜੇ ਤੁਹਾਡੀ ਕੋਈ ਕਾਰਵਾਈ ਹੈ, ਕਿ ਇਕੱਲੇ ਬਿਆਨ ਦੇਣ ਨੂੰ ਆਪਾਂ ਰੱਖਿਆ, ਸਿਰਫ ਧਿਆਨ ਭਟਕਾ ਦਈਏ, ਕਿਉਂਕਿ ਡਰੱਗ ਤਾਂ ਡਰੱਗ ਸੀ, ਕਰਪਸ਼ਨ ਦੇ ਵਿੱਚ ਵੀ ਸਰਕਾਰ ਡੁੱਬੀ ਹੈ। ਕਦੇ ਐਮਐਲਏ ਭਰਾਜ ਕਿਸੇ ਤੋਂ 30 ਲੱਖ ਲੈ ਕੇ ਮੋੜ ਦਿੰਦੀ ਹੈ, ਬੰਦੇ ਨੂੰ ਜ਼ਹਿਰ ਖਾਣਾ ਪੈਂਦਾ ਹੈ। ਕਦੇ ਕੋਈ ਬਲਕਾਰ ਸਿੱਧੂ ਮਹਿਲਾਵਾਂ ਦੇ ਉੱਤੇ ਗਲਤ ਟਿੱਪਣੀ ਕਰ ਦਿੰਦਾ ਹੈ। ਹੋਰ ਵਿਜੇ ਸਿੰਗਲਾ, ਸਰਾਰੀ, ਅਮਿਤ ਰਤਨ, ਮਤਲਬ ਤੁਹਾਡੀ ਸਰਕਾਰ ਕਰਪਸ਼ਨ ਤੇ ਡਰੱਗਸ ਦੇ ਵਿੱਚ ਲਿਪਤ ਹੈ ਤੇ ਤੁਸੀਂ ਸਵਾਲ ਚੱਕੋ ਵਿਰੋਧੀਆਂ ਤੇ, ਪਹਿਲਾਂ ਆਪਣੇ ਗਿਰੇਬਾਨ ਅੰਦਰ ਝਾਤ ਮਾਰੋ, ਫਿਰ ਗੱਲ ਕਰੋ।